ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਹੋਰ ਸਾਰੇ, ਉਮੀਦ ਆ ਵੀ ਤੁਸੀਂ ਸਾਰੇ ਠੀਕ ਹੋਵੋਗੇ। ਆਪਾਂ ਨਾ, ਮੈਂ ਤੁਹਾਨੂੰ ਇਹ ਦੱਸਣ ਲਈ ਅੱਜ ਵੀਡੀਓ ਪਾਉਣ ਲੱਗਿਆ ਵਾਂ, ਆਪਾਂ ਨਾ ਮਤਲਬ ਇੰਟਰਨੈਟ ਕੈਫੇ ਦਾ ਕੰਮ ਸ਼ੁਰੂ ਕੀਤਾ ਵਾ। ਉਹਦੇ ਵਿੱਚ ਜਿੱਦਾਂ ਸਾਰੇ ਆਨਲਾਈਨ ਆਪਣੇ ਕੰਮ ਹੁੰਦੇ ਆ, ਜਿੱਦਾਂ ਮੰਨ ਲਓ ਆਧਾਰ ਕਾਰਡ ਨਾਲ ਪੈਸੇ ਕਢਵਾਉਣੇ ਹੋ ਗਏ ਜਾਂ ਡਰਾਈਵਿੰਗ ਲਾਇਸੈਂਸ ਅਪਲਾਈ ਕਰਨਾ, ਪੈਨ ਕਾਰਡ ਅਪਲਾਈ ਕਰਨਾ, ਆਧਾਰ ਕਾਰਡ ਅਪਡੇਟ ਜਾਂ ਲਾ ਲਓ ਵੀ ਆਧਾਰ ਕਾਰਡ ਕਢਵਾਉਣਾ, ਇੱਦਾਂ ਦੇ ਸਾਰੇ ਜਿਹੜੇ ਮਤਲਬ ਕੰਮ ਨੇਗੇ, ਉਹ ਆਪਾਂ ਕਰਾਂਗੇ। ਤੁਸੀਂ ਨਾ, ਆਪਣਾ ਐਡਰੈਸ ਹੈਗਾ ਵਾ ਅਕਬਰਪੁਰ ਛੰਨਾ ਪਿੰਡ ਦੀ ਜਿਹੜੀ ਮਾਰਕੀਟ ਹੈ, G S opposite G S factory ਦੇ ਸਾਹਮਣੇ ਬਿਲਕੁਲ, ਹੈ ਨਾ? ਅਤੇ ਮਲੇਰਕੋਟਲਾ ਤੋਂ ਲੁਧਿਆਣੇ ਵਾਲਾ ਰੋਡ ਹੈ ਜੀ ਇਹ, ਜਿਹਦੇ ਉੱਪਰ ਇਹ ਮਾਰਕੀਟ ਹੈ ਅਕਬਰਪੁਰ ਛੰਨਾ। ਤੁਸੀਂ ਜ਼ਰੂਰ ਇੱਕ ਵਾਰ ਵਿਜ਼ਿਟ ਕਰੋ। ਤੁਸੀਂ ਫੋਨ ਦੇ ਉੱਤੇ ਵੀ ਅਪਲਵਾ ਅਪਲਾਈ ਕਰਵਾ ਸਕ ਸਕਦੇ ਹੋ। ਮੈਨੂੰ ਫੋਨ ਕਾਲ ਕਰੋ eight three double four nine seven five triple zero, eight three double four nine seven five triple zero। ਤੁਸੀਂ ਨਾ ਮੈਨੂੰ ਫੋਨ ਦੇ ਉੱਤੇ ਵੀ ਤੁਸੀਂ ਮਤਲਬ ਅਪਲਾਈ ਕਰਵਾ ਸਕਦੇ ਹੋ। ਕਿਸੇ ਨੇ ਵੀ ਕੋ- ਕੋ- ਕੋਈ ਵੀ ਕੰਮ ਕਰਵਾਉਣਾ, ਮੈਨੂੰ ਕਾਲ ਕਰਕੇ ਵੀ ਕਰਵਾ ਸਕਦੇ ਹੋ। Thank you ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ।